LION'S CLUB PATHANKOT STAR ਦੇ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਅਟੂਟ ਲੰਗਰ ਪਠਾਨਕੋਟ ਸੁਜਾਨਪੁਰ ਵਿਖੇ ਨਵੇਂ ਪੁਲ ਦੇ ਮੋੜ ਤੇ ਲਗਾਇਆ ਗਿਆ। ਤੇ ਦੱਸ ਦਈਏ, ਇਸ ਮੌਕੇ ਤੇ ਪ੍ਰਧਾਨ ਹਰਜੀਤ ਸਿੰਘ ਸੈਣੀ ਦੀ ਅਗਵਾਈ ਹੇਠ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਸ਼ਹੀਦੀ ਨੂੰ ਜਿਹੜਾ ਹੈ, ਸ਼ਹਾਦਤ ਨੂੰ ਜਿਹੜਾ ਹੈ ਉਹ ਸਮਰਪਿਤ ਇਹ ਲੰਗਰ ਜਿਹੜਾ ਹੈ ਉਹ ਲਗਾਇਆ ਗਿਆ। ਤੇ ਇਸ ਮੌਕੇ ਤੇ ਦੱਸ ਦਈਏ, ਸੈਂਕੜੇ ਆਉਣ ਜਾਣ ਵਾਲੇ ਲੋਕਾਂ ਨੂੰ ਜਿੱਥੇ ਦੁੱਧ ਦਾ ਲੰਗਰ ਵਰਤਾਇਆ ਗਿਆ ਤੇ ਉੱਥੇ ਹੀ ਉਹਨਾਂ ਨਾਲ ਇਹ ਜਾਣਕਾਰੀ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਦੇ ਨਾਲ ਇਸ ਦੁੱਧ ਦੇ ਖਾਤਰ ਮੋਤੀ ਲਾਲ ਮਹਿਰਾ ਨੂੰ ਵੱਡੀ ਕੁਰਬਾਨੀ ਦੇਣੀ ਪਈ ਸੀ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਲਈ ਸਭ ਤੋਂ ਵੱਡੀ ਸ਼ਰਧਾਂਜਲੀ ਗੁਰੂ ਸਾਹਿਬਾਨਾਂ ਨੂੰ ਇਹ ਹੋਵੇਗੀ ਕਿ ਅਸੀਂ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ ਤੇ ਸਰਬੱਤ ਦਾ ਭਲਾ ਕਰੀਏ। ਤੇ ਇਸ ਮੌਕੇ ਤੇ ਦੱਸ ਦਈਏ, ਮੁੱਖ ਮਹਿਮਾਨਾਂ ਵਜੋਂ ਸਾਬਕਾ ਡਿਸਟ੍ਰਿਕਟ ਗਵਰਨਰ ਸੁਧੀਰ ਗਰਗ, PDG Sudhir Garg ਅਤੇ ਜ਼ੋਨ ਚੇਅਰਮੈਨ ਰਣਵੀਰ ਵਾਲੀਆ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਦੇ ਨਾਲ ਰੀਜਨ ਚੇਅਰਮੈਨ ਅਜਮੇਰ ਸਿੰਘ, ਲਾਇਨ ਰਣਵੀਰ ਵਾਲੀਆ, ਵਿਕਾਸ ਮਹਾਜਨ ਅਤੇ ਬੰਟੀ ਵੀ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਤੇ ਸਾਹਿਬਜ਼ਾਦਿਆਂ ਦੀ ਜੀਵਨ ਲੀਲਾ ਦੇ ਬਾਰੇ ਜਿਹੜੀ ਹੈ ਵਿਸ਼ੇਸ਼ ਜਾਣਕਾਰੀ ਹਰ ਇੱਕ ਵਿਅਕਤੀ ਨੂੰ ਸਾਂਝੀ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਸਾਡੇ ਸਾਰਿਆਂ ਦੇ ਲਈ ਪ੍ਰੇਰਣਾ ਦੇ ਸਰੋਤ ਨੇ। ਪ੍ਰਧਾਨ ਹਰਜੀਤ ਸਿੰਘ ਨੇ ਕਿਹਾ ਕਿ ਕਲੱਬ ਦਾ ਮੁੱਖ ਮੰਤਵ ਸਮਾਜਿਕ ਅਤੇ ਧਾਰਮਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਅਜਿਹੇ ਉਪਰਾਲੇ ਕਰਦੇ ਰਹਾਂਗੇ।
ਜਿਸ ਤਰ੍ਹਾਂ ਕਿ ਇਹ ਮਹੀਨਾ ਜਿਹੜਾ ਹੈ, ਚਾਰ ਸਾਹਿਬਜ਼ਾਦਿਆਂ ਦਾ ਜਿਹੜਾ ਹੈ, ਸ਼ਹੀਦੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਔਰ ਉਹਨਾਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਦੇ ਲਾਡਲਿਆਂ ਨੂੰ ਸਮਰਪਿਤ LION'S CLUB PATHANKOT STAR ਵੱਲੋਂ ਅੱਜ ਜਿਹੜਾ ਦੁੱਧ ਦਾ ਲੰਗਰ ਲਗਾਇਆ ਗਿਆ ਹੈ, ਜਿਹੜਾ ਕਿ ਬਹੁਤ ਅੱਛਾ ਕੰਮ ਕੀਤਾ ਗਿਆ ਹੈ ਔਰ ਇਹ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਹੋਏਗੀ ਲਾਇਨਜ਼ ਕਲੱਬ ਸਟਾਰ ਵੱਲੋਂ। ਔਰ ਮੈਂ ਇਹੀ ਕਹਾਂਗਾ ਵੀ ਲਾਇਨਜ਼ ਕਲੱਬ ਦਾ ਜਿਹੜਾ ਮੇਨ ਮੋਟਿਵ ਹੈ, ਇਹੀ ਹੈ ਕਿ ਸਮਾਜ ਦੀ ਸੇਵਾ, ਲੋਕ ਹਿੱਤਾਂ ਦੀ ਸੇਵਾ ਔਰ ਖਾਸ ਕਰਕੇ ਆਪਣੇ ਧਰਮ ਦੇ ਸਮਰਪਿਤ, ਜਿਹੜੇ ਧਰਮ ਦੇ ਪ੍ਰਤੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਉਹ ਚਾਰ ਸਾਹਿਬਜ਼ਾਦਿਆਂ ਨੂੰ ਸਾਨੂੰ ਹਰ ਇੱਕ ਨੂੰ ਯਾਦ ਕਰਨਾ ਚਾਹੀਦਾ ਹੈ। ਅਗਰ ਉਹ ਚਾਰ ਸਾਹਿਬਜ਼ਾਦਿਆਂ ਨੇ ਇਸ ਧਰਮ ਦੀ ਖਾਤਰ ਆਪਣੀ ਜਾਨ ਨਹੀਂ ਕੁਰਬਾਨ ਕੀਤੀ ਹੁੰਦੀ, ਅੱਜ ਅਸੀਂ ਸ਼ਾਇਦ ਇਸ ਧਰਤੀ ਤੇ ਸਾਹ ਨਹੀਂ ਲੈ ਸਕਦੇ ਸੀ। ਇਸ ਕਰਕੇ ਹਰ ਇੱਕ ਪ੍ਰਾਣੀ ਦਾ ਇਹੀ ਫਰਜ਼ ਹੈ ਕਿ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਜ਼ਰੂਰ ਦਿਓ, ਉਹਨਾਂ ਨੂੰ ਯਾਦ ਕਰੋ, ਉਹਨਾਂ ਨੇ ਜਿਹੜਾ ਰਾਹ ਦੱਸਿਆ ਉਹਨਾਂ ਤੇ ਜ਼ਰੂਰ ਸਾਨੂੰ ਚੱਲਣਾ ਚਾਹੀਦਾ ਹੈ। ਮੈਂ ਇੱਕ ਵਾਰੀ ਫਿਰ ਲਾਇਨਜ਼ ਕਲੱਬ ਪਠਾਨਕੋਟ ਸਟਾਰ ਦੇ ਸਾਰੇ ਆਏ ਹੋਏ ਮੈਂਬਰ, ਜਿਨ੍ਹਾਂ ਵਿੱਚ ਸਪੈਸ਼ਲੀ ਸੁਧੀਰ ਗਰਗ ਜੀ ਔਰ ਲਾਇਨ ਅਜਮੇਰ ਸਿੰਘ ਸਾਡੇ ਰੀਜਨਲ ਚੇਅਰਮੈਨ ਸਪੈਸ਼ਲੀ ਆਏ ਨੇ, ਉਹਨਾਂ ਦਾ ਬਹੁਤ ਬਹੁਤ thanks. ਸਾਰੇ ਲਾਇਨਜ਼ ਮੈਂਬਰ ਦਾ thanks ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
LION'S CLUB PATHANKOT STAR lion Harjeet Singh के नेतृत्व में बहुत ही अद्भुत कार्य कर रही है और ये सप्ताह जो हमारा शहीदी सप्ताह के रूप में मनाया जाता है, जिसमें गुरु गोविंद सिंह की कुर्बानियों को हम याद करते हैं, उन चारों पुत्रों को जिन्होंने धर्म की रक्षा के लिए अपने प्राणों को निछावर कर दिया। तो मैं सबसे बड़ी बात ये कहूँगा कि वो जो सबक हमें दे के गए हैं, जिस तरीके से अपने बच्चों के कुर्बान होने के बावजूद भी उन्होंने और लोगों में और बच्चों में अपने बच्चों को देखा। उन्होंने चार की जगह 100 बच्चों का ऐलान किया कि मेरे चार नहीं, 100 पुत्र और भी हैं। ये एक बहुत बड़ी बात है। पूरे परिवार जो उनका पूरा बलिदान में निकल गया और उनके संघर्षमय जीवन, जो हमें शिक्षा वो दे के गए हैं, वो हम हमेशा याद रखेंगे। और ये बहुत एक गर्व की बात होती है कि सिख धर्म जो है, ये एक सिख धर्म नहीं बल्कि ये एक ऐसा हिंदू धर्म का एक रक्षक धर्म है जो हमेशा स्मरणीय रहा है। उनकी जो कुर्बानियां हैं, उनको कभी भी हम भुला नहीं सकते। और मैं बहुत बहुत बधाई देता हूँ लॉयन हरजीत जी को, LION'S CLUB PATHANKOT STAR के हर मेंबर को, जो इतने अच्छे ढंग से हर वर्ष इसको मनाते हैं। और जगह भी वो है जो इन्होंने अपने हाथों से बनाई है। ये ट्रैक जो बनाया है, morning walk track, evening walk track, ये एक बहुत ही स्मरणीय है, जो एक LION'S CLUB STAR की नहीं, पूरे लॉयंस क्लब की एक को हमारे रीजन चेयरमैन जो यहाँ पहुँचे हैं, हमारे शंटी साहब मुख्य रूप से पहुँचे हैं, उनके चार्टर प्रेसिडेंट हरमीत वालिया जी, इनकी पूरी टीम बहुत बहुत बधाई के पात्र हैं। इतना ही कहते हुए मैं कहता हूँ, बहुत बहुत सभी को मुबारकबाद है। और मैं यही कहूँगा कि हमेशा स्मरण रखें, उनको याद रखें, अपने जीवन में उनको उतारें। यही हमारे लिए एक बहुत बढ़िया एक सबक होगा। Thank you, जय हिंद, जय हिंद।
ਅੱਜ LION'S CLUB PATHANKOT STAR ਦੀ ਟੀਮ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਕਰਦੇ ਹੋਏ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਮੋਤੀ ਰਾਮ ਮਹਿਰਾ ਜੀ ਨੇ ਉਹਨਾਂ ਨੂੰ ਉਹਨਾਂ ਦੇ ਦੁੱਖ ਦੇ ਟਾਈਮ ਵਿੱਚ ਦੁੱਧ ਦਾ ਲੰਗਰ ਛਕਾਇਆ ਸੀ। ਇਸ ਯਾਦ ਵਿੱਚ ਅਸੀਂ ਇਹ ਲੰਗਰ ਲਗਾਇਆ ਗਿਆ ਹੈ। LION'S CLUB STAR ਜਿਹੜੀ ਹੈ, ਇਦਾਂ ਦੀ ਨੋਬਲ ਕਾਜ਼ ਕਰਦੀ ਰਹੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।